ਭਰਾ, ਇਕੱਲਾ ਬਹਿ ਕੇ ਕੀ ਸੋਚੀ ਜਾਂਦਾ?
ਬਾਈ, ਮੈਂ ਤਾਂ ਕੀ ਸੋਚਣਾ ਹੈ, ਮੈਨੂੰ ਸਮਝ ਨਹੀਂ ਆਉਂਦੀ ਯਾਰ, ਪੰਜਾਬ ਦੇ ਨੌਜਵਾਨ ਦੀ ਪੀੜ੍ਹੀ ਨਸ਼ੇ ਦੇ ਵੱਲ ਦਿਨੋਂ ਦਿਨ ਵੱਧਦੀ ਤੁਰੀ ਆਉਂਦੀ ਆ।
ਹਾਂ ਬਾਈ।
ਹਰ ਰੋਜ਼ ਅਖ਼ਬਾਰਾਂ ਵਿੱਚ ਕਿੰਨੇ ਨੌਜਵਾਨਾਂ ਦੀ ਮੌਤ ਨਸ਼ੇ ਕਾਰਨ ਹੋਣ ਦੀ ਖ਼ਬਰ ਦੇਖਣ ਨੂੰ ਮਿਲਦੀ ਹੈ।
ਹਾਂ, ਇਹ ਤਾਂ ਹੈ, ਪਰ ਇਹਦਾ ਕੋਈ ਪੱਕਾ ਹੱਲ ਵੀ ਨਹੀਂ ਕੱਢ ਰਿਹਾ।
ਬਾਈ, ਜੇ ਸਾਰਾ ਪੰਜਾਬ ਮਿਲ ਕੇ ਚਾਹਵੇ ਤਾਂ ਨਸ਼ਾ ਖਤਮ ਹੋ ਸਕਦਾ ਹੈ, ਪਰ ਕਮੀ ਏਕਤਾ ਦੀ ਮਾਰੀ ਜਾਂਦੀ ਆ।
ਜੇਕਰ ਹਜੇ ਵੀ ਅਸੀਂ ਨਸ਼ੇ ਨੂੰ ਠੱਲ੍ਹ ਨਾ ਪਾਈ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਖ਼ਤਰੇ ਵਿੱਚ ਹੋਣਗੀਆਂ।
ਸਹੀ ਗੱਲ ਆ ਬਾਈ।
ਮੇਰੇ ਮਨ ਵਿੱਚ ਇਹ ਖਿਆਲ ਆਉਂਦਾ ਹੈ ਕਿ ਜੇਕਰ ਸਾਡੀਆਂ ਮਾਵਾਂ ਸ਼ੁਰੂ ਤੋਂ ਬੱਚਿਆਂ ਨੂੰ ਗੁਰੂਆਂ ਦੀਆਂ ਸਾਖੀਆਂ ਸੁਣਾਉਣ, ਯੋਧਿਆਂ ਦੇ ਜੀਵਨ ਬਾਰੇ ਦੱਸਣ, ਤਾਂ ਆਉਣ ਵਾਲੀ ਪੀੜ੍ਹੀ ਨੂੰ ਨਸ਼ੇ ਤੋਂ ਬਚਾਇਆ ਜਾ ਸਕਦਾ ਹੈ।
ਸੋ ਅਸੀਂ ਅੱਜ ਕੱਲ੍ਹ ਦੀਆਂ ਮਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਗੋਦੀ ਵਿੱਚ ਲੈ ਕੇ ਗੁਰਬਾਣੀ ਪੜ੍ਹਨੀ ਸ਼ੁਰੂ ਕਰੋ ਅਤੇ ਬੱਚਿਆਂ ਨੂੰ ਮੋਬਾਇਲ ਫੋਨ ਤੋਂ ਦੂਰ ਕਰਨ ਲਈ ਆਪ ਕਿਤਾਬਾਂ ਪੜ੍ਹੋ ਅਤੇ ਕਿਤਾਬਾਂ ਵਿਚਲਾ ਇਤਿਹਾਸ ਬੱਚਿਆਂ ਨੂੰ ਸੁਣਾਓ, ਤਾਂ ਜੋ ਬੱਚੇ ਨਸ਼ਿਆਂ ਵੱਲ ਨਾ ਜਾਣ।
ਫੇਰ ਉਹ ਦਿਨ ਦੂਰ ਨਹੀਂ ਜਦੋਂ ਤੁਹਾਡੇ ਬੱਚੇ ਆਪ ਅੱਗੇ ਹੋ ਕੇ ਸਭ ਨੂੰ ਦੱਸਿਆ ਕਰਨਗੇ ਕਿ ਸਾਡੀ ਕੌਮ ਅਤੇ ਸਾਡੀਆਂ ਮਾਵਾਂ ਮਹਾਨ ਨੇ, ਜਿਨ੍ਹਾਂ ਕਰਕੇ ਅੱਜ ਅਸੀਂ ਨਸ਼ਿਆਂ ਵਰਗੀਆਂ ਭੈੜੀਆਂ ਬਿਮਾਰੀਆਂ ਤੋਂ ਦੂਰ ਹਾਂ।
ਆਓ ਸਾਰੇ ਮਿਲ ਕੇ ਨਾਅਰਾ ਲਗਾਈਏ। ਅੱਗ ਲੱਗ ਜਾਵੇ ਨਸ਼ੇ ਦੇ ਵਪਾਰ ਨੂੰ, ਜਿਹਨੇ ਡੋਬ ਦਿੱਤਾ ਅਣਖੀ ਪੰਜਾਬ ਨੂੰ।
ਕਰਾ ਦੋ ਮਾਪਿਆਂ ਨੂੰ ਮਾਣ ਏਸੇ ਗੱਲ ਦਾ, ਹੁਣ ਪੁੱਤ ਸਾਡੇ ਨਸ਼ਿਆਂ ਤੋਂ ਦੂਰ ਨੇ।